ਹਾਂਜੀ ਦੋਸਤੋ, ਅੱਜ ਜੋ ਕਹਾਣੀ ਆਪਾਂ ਸਾਂਝੀ ਕਰ ਰਹੇ ਹਾਂ ਉਹਦਾ ਨਾਂ ਹੈ ਅਮਲੀ। ਇਸ ਨੂੰ ਲਿਖਿਆ ਹੈ ਜਸਵੰਤ ਸਿੰਘ ਜੀ ਕੰਵਲ ਹੋਰਾਂ ਨੇ। ਆਓ ਫਿਰ ਪੇਸ਼ ਹੈ ਕਹਾਣੀ ਅਮਲੀ। ਭਾਦੋਂ ਦੀ ਰਾਤ ਸੀ, ਅੱਧਾ ਚੰਦ ਢਲਦਾ ਢਲਦਾ ਨਿੰਮ ਦੇ ਪਿਛਵਾੜੇ ਆ ਗਿਆ। ਛੱਤ ਅਤੇ ਵਿਹੜਾ ਮਟਕ ਚਾਨਣੇ ਨਾਲ ਭਰੇ ਪਏ ਸਨ। ਵੱਟ ਮਰੋੜ ਕਾਰਨ ਮੈਨੂੰ ਕੋਠੇ ਉੱਤੇ ਨੀਂਦ ਨਹੀਂ ਆ ਰਹੀ ਸੀ। ਮੈਂ ਛੱਤ ਦੇ ਅਜਿਹੇ ਖੂੰਜੇ ਵਿੱਚ ਪਿਆ ਸੀ ਜਿੱਥੇ ਸਾਰੇ ਵਿਹੜੇ ਵਿੱਚ ਪਸ਼ੂਆਂ ਨੂੰ ਝਾਤੀ ਮਾਰੀ ਜਾ ਸਕਦੀ ਸੀ। ਘਰ ਦੀਆਂ ਤਿੰਨ ਬਾਹੀਆਂ ਪੱਕੀਆਂ ਤੇ ਮਜ਼ਬੂਤ ਸਨ, ਜਿੱਧਰੋਂ ਕਿਸੇ ਤਰ੍ਹਾਂ ਦੇ ਵੀ ਖਤਰੇ ਦਾ ਫਿਕਰ ਨਹੀਂ ਸੀ। ਪਹਾੜ ਵੱਲ ਦੀ ਕੰਧ ਕੱਚੀ ਸੀ, ਜਿਹੜੀ ਆਦਮੀ ਕੁ ਜਿੰਨੀ ਉੱਚੀ ਹੁੰਦੀ ਹੋਈ ਵੀ ਨਾ ਹੋਣ ਦੇ ਬਰਾਬਰ ਸੀ। ਪਰ ਮੈਂ ਕਿਸੇ ਤਰ੍ਹਾਂ ਵੀ ਚੋਰੀ ਜਾਂ ਸੀਨਾ ਜ਼ੋਰੀ ਦਾ ਡਰ ਕਦੇ ਅਨੁਭਵ ਨਹੀਂ ਸੀ ਕੀਤਾ, ਕਿਉਂਕਿ ਮੈਂ ਆਲੇ ਦੁਆਲੇ ਦੇ ਹੋਰਾਂ ਘਰਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਅਤੇ ਉਹਨਾਂ ਦੇ ਕੁਕਰਮੀ ਅਮਲਾਂ ਦਾ ਵਿਰੋਧ ਹੁੰਦਾ ਹੋਇਆਂ ਵੀ ਕਿਸੇ ਹੱਦ ਤੱਕ ਉਹਨਾਂ ਦਾ ਹਮਦਰਦ ਸੀ। ਨੀਂਦ ਨਾ ਆਉਣ 'ਤੇ ਵੀ ਮੈਂ ਜ਼ੋਰੀਂ ਸੌ ਜਾਣ ਦਾ ਯਤਨ ਕੀਤਾ, ਪਰ ਪੱਛਮ ਦੇ ਦਮੇਲ ਵੱਲ ਜਾਂਦਾ ਚੰਨ ਬਿਰਲ ਰਾਹ ਚੋਰ ਝਾਤੀਆਂ ਮਾਰਨੋਂ ਨਹੀਂ ਹਟਦਾ ਸੀ। ਹੇਠਾਂ ਗਲੀ ਵਿੱਚ ਕਿਸੇ ਅਵਾਰਾ ਪਸ਼ੂ ਦੀ ਪੈੜ ਚਾਲ ਸਾਫ਼ ਸੁਣ ਪੈਂਦੀ, ਜਿਹੜਾ ਬਾਹਰ ਖੇਤਾਂ ਦੀਆਂ ਮੱਕੀਆਂ ਉਜਾੜਨ ਲਈ ਸੋਤੇ ਵਿੱਚ ਨਿਕਲ ਤੁਰਦਾ ਸੀ। ਜੇ ਘੜੀ ਪਲ ਅੱਖ ਲੱਗ ਵੀ ਜਾਂਦੀ ਤਾਂ ਮੱਛਰ ਕੰਨਾਂ ਵਿੱਚ ਭੀਂ ਭੀਂ ਅਲਾਪਣ ਲੱਗ ਪੈਂਦਾ ਸੀ। ਪਰ ਹੇਠਾਂ ਵਿਹੜੇ ਵਿੱਚ ਸ਼੍ਰੀਮਤੀ ਗੂੜ੍ਹੀ ਨੀਂਦੇ ਬੇਪਰਵਾਹ ਸ਼ੂਕ ਰਹੀ ਸੀ। ਆਖਿਰ ਚੰਦ ਛੁਪ ਗਿਆ ਤੇ ਮੈਨੂੰ ਵੀ ਨੀਂਦ ਨੇ ਘੇਰ ਲਿਆ। ਸੁੱਤ ਨੀਂਦ ਦੇ ਵਿੱਚ ਮੈਨੂੰ ਇਉਂ ਜਾਪਿਆ ਜਿਵੇਂ ਗੁਆਂਢੀਆਂ ਦੀ ਲੰਡਰ ਕੁੱਤੀ ਦੋ ਵਾਰ ਭੌਂਕੀ ਹੋਵੇ, ਜਿਹਨੂੰ ਮੈਂ ਖਾਰਸ਼ ਕਾਰਨ ਕਦੇ ਘਰ ਨਹੀਂ ਸੀ ਵੜਨ ਦਿੱਤਾ। ਜਾਗੋ ਮੀਟੋ ਵਿੱਚ ਕੋਈ ਕੁੱਤੀ ਨੂੰ ਪੁੱਚ-ਪੁੱਚ ਕਰਕੇ ਪੁਚਕਾਰਦਾ ਮੈਨੂੰ ਪ੍ਰਤੀਤ ਹੋਇਆ। ਮੈਂ ਬੜੀ ਛੇਤੀ ਜਾਣ ਲਿਆ ਕਿ ਬੰਦਾ ਹੈ ਤੇ ਹੈ ਵੀ ਕੋਈ ਚੋਰ, ਨਹੀਂ ਤਾਂ ਅੱਧੀ ਰਾਤ ਸਮੇਂ ਕੁੱਤੀ ਨੂੰ ਪੁਚਕਾਰਨ ਦੀ ਥਾਂ ਅਗਲਾ ਡੰਡਾ ਮਾਰ ਕੇ ਅਗਾਂਹ ਤੁਰਦਾ ਹੁੰਦਾ ਹੈ। ਮੈਂ ਕੰਨ ਖੜ੍ਹੇ ਕਰਕੇ ਵੇਖਣਾ ਸ਼ੁਰੂ ਕਰ ਦਿੱਤਾ। 5-7 ਮਿੰਟ ਬਿਲਕੁਲ ਚੁੱਪ ਚਾਂ ਰਹੀ, ਜਿਵੇਂ ਨਿੰਮ ਨਾਲ ਉਸ ਦੀ ਛਾਂ ਵੀ ਸੁੱਤੀ ਪਈ ਸੀ। ਪਰ ਮੇਰੇ ਅੰਦਰ ਹਲਕੀ ਜਿਹੀ ਧੜਕਣ ਆਪਣੀ ਤਰ੍ਹਾਂ ਦਾ ਸ਼ੋਰ ਜ਼ਰੂਰ ਕਰ ਰਹੀ ਸੀ। ਮੇਰੀਆਂ ਨਜ਼ਰਾਂ ਨੇ ਕੱਚੀ ਕੰਧ ਨੂੰ ਕਾਰੀਗਰ ਦੀ ਤੇਸੀ ਕਰੰਡੀ ਵਾਂਗ ਰਦਾ ਰਦਾ ਟੋਹਣਾ ਸ਼ੁਰੂ ਕਰ ਦਿੱਤਾ। ਫਿਰ ਮੈਂ ਆਪ ਹੀ ਖਿਆਲ ਕੀਤਾ, ਭਲਾ ਮੈਂ ਕਿਉਂ ਫਿਕਰ ਕਰਾਂ, ਜੋ ਹੁੰਦਾ ਹੋ ਜਾਵੇ। ਹਰ ਆਉਣ ਵਾਲੀ ਘਟਨਾ ਆਪਣਾ ਖੂਬਸੂਰਤ ਸਿੱਟਾ ਵੀ ਤਾਂ ਨਾਲ ਲਿਆਏਗੀ। ਪਰ ਮੈਂ ਵੇਖਣੋਂ ਫਿਰ ਵੀ ਰਹਿ ਨਾ ਸਕਿਆ।
ਕੱਚੀ ਕੰਧ ਦੇ ਪਾਰੋਂ ਇੱਕ ਸਿਰ ਉੱਚਾ ਹੋਇਆ। ਇਹ ਸਿਰ ਮਨੁੱਖ ਦਾ ਹੀ ਸੀ ਅਤੇ ਬਿਨਾਂ ਸ਼ੱਕ ਇੱਕ ਚੋਰ ਦਾ ਸੀ। ਮੈਂ ਆਪਣਾ ਸਿਰ ਸਿਰਹਾਣੇ ਤੋਂ ਨੀਵਾਂ ਕਰ ਲਿਆ। ਪਾਰਲੇ ਸਿਰ ਨੇ ਸਭ ਤੋਂ ਘੂਕ ਹੋਣ ਦਾ ਅੰਦਾਜ਼ਾ ਕੀਤਾ। ਫਿਰ ਤਸੱਲੀ ਨਾਲ ਕੰਧ ਟੱਪ ਕੇ ਪਾਰ ਕੀਤੀ। ਨਤੀਜੇ ਪੈਦਾ ਕਰਨ ਵਾਲੀ ਇੱਕ ਮੁਸਕਾਨ ਮੇਰੇ ਸਾਰੇ ਚਿਹਰੇ 'ਤੇ ਫਿਰ ਗਈ। ਜਦ ਉਹ ਓਹਲੇ ਹੋ ਗਿਆ, ਮੈਂ ਝੱਟ ਉੱਠ ਕੇ ਬਹਿ ਗਿਆ ਤੇ ਮੰਜੇ ਥੱਲੇ ਪਈ ਢਾਂਗੀ ਨੂੰ ਹੱਥ ਪਾ ਲਿਆ। ਇਸ ਢਾਂਗੀ ਨਾਲ ਮੈਂ ਰੋਜ਼ ਸਵੇਰੇ ਉੱਠ ਕੇ ਨਿੰਮ ਦੀ ਦਾਤਣ ਤੋੜਿਆ ਕਰਦਾ ਸੀ। ਮੇਰੀ ਧੜਕਣ ਵਿੱਚ ਕਾਹਲਾਪਣ ਆ ਚੁੱਕਾ ਸੀ। ਮੈਂ ਪੈਰੀਂ ਜੁੱਤੀ ਪਾਉਣੀ ਠੀਕ ਨਾ ਸਮਝੀ, ਕਿਉਂਕਿ ਚੋਰ ਦੇ ਚਾਰ ਕੰਨ ਹੁੰਦੇ ਨੇ ਅਤੇ ਮਾਮੂਲੀ ਜਿਹਾ ਖੜਾਕ ਨਾਲ ਸਾਰਾ ਕੰਮ ਚੌੜ ਚਾਨਣ ਹੋ ਸਕਦਾ ਸੀ। ਪੌੜੀ ਉਤਰਨਾ ਵੀ ਮੈਂ ਮੁਨਾਸਬ ਨਾ ਸਮਝਿਆ। ਚੋਰ ਨੇ ਮੈਨੂੰ ਉਤਰਦਿਆਂ ਵੇਖ ਪੱਤਰਾ ਵੱਜ ਜਾਣਾ ਸੀ। ਮੈਂ ਦੂਜੇ ਬੰਨੇ ਕੋਠੇ ਤੋਂ ਬਾਹਰੀ ਕੰਧ ਤੋਂ ਉਤਰ ਪਿਆ ਤੇ ਕੰਧ ਤੋਂ ਢਾਂਗੀ ਦੀ ਸਹਾਇਤਾ ਨਾਲ ਵਿਹੜੇ ਵਿੱਚ ਲਹਿ ਪਿਆ। ਸਮਾਨ ਵਾਲੇ ਕਮਰੇ ਨੂੰ ਜਿੰਦਰਾ ਵੱਜਿਆ ਹੋਇਆ ਸੀ ਤੇ ਕੁੰਜੀ ਸ਼੍ਰੀਮਤੀ ਦੇ ਸਿਰਹਾਣੇ ਹੇਠ ਸੀ, ਜਿਹੜੀ ਸੁਖਾਲਿਆਂ ਹੀ ਚੁੱਕੀ ਜਾ ਸਕਦੀ ਸੀ। ਮੇਰੀ ਖਾਹਿਸ਼ ਸੀ ਚੋਰ ਅੰਦਰ ਵੜ ਜਾਵੇ, ਫੇਰ ਹੀ ਉਹਦੇ ਨਾਲ ਸਿੱਝਾਂਗਾ। ਕਦੇ-ਕਦੇ ਉੱਠ ਖਲੋਂਦੀ ਕੰਬਣੀ ਦੇ ਬਾਵਜੂਦ ਮੈਨੂੰ ਪੂਰਨ ਭਰੋਸਾ ਸੀ ਚੋਰ ਮੇਰੀ ਮਾਰ ਵਿੱਚ ਹੈ ਤੇ ਕਿਵੇਂ ਵੀ ਉਹ ਬਚ ਕੇ ਨਹੀਂ ਜਾ ਸਕਦਾ। ਮੈਂ ਕੌਲੇ ਨਾਲ ਲੱਗਾ ਸਭ ਹਰਕਤਾਂ ਵੇਖਦਾ ਰਿਹਾ। ਚੋਰ ਨੇ ਸ਼੍ਰੀਮਤੀ ਦਾ ਸਿਰਹਾਣਾ ਨਹੀਂ ਟੋਹਿਆ ਤੇ ਇੱਧਰ ਉੱਧਰ ਵੇਖਦਾ ਚੌਂਤਰੇ 'ਤੇ ਜਾ ਚੜ੍ਹਿਆ। ਉਸਨੇ ਪਿੱਤਲ ਦੀ ਮੂਧੀ ਪਈ ਬਾਲਟੀ ਨੂੰ ਬੜੀ ਸਫਾਈ ਨਾਲ ਸਿੱਧਾ ਕੀਤਾ ਤੇ ਭੋਰਾ ਖੜਾਕ ਨਹੀਂ ਹੋਣ ਦਿੱਤਾ। ਉਸ ਦੇ ਬਰਤਨ ਨੂੰ ਹੱਥ ਪਾ ਲੈਣ ਪਿੱਛੋਂ ਮੈਂ ਸਮਝਿਆ ਖਾਨਦਾਨੀ ਨਹੀਂ, ਸਗੋਂ ਫਾਡੀ ਕਿਸਮ ਦਾ ਚੋਰ ਹੀ ਲੱਗਦਾ। ਫਿਰ ਉਸਨੇ ਚੁੱਲ੍ਹੇ ਤੋਂ ਪਤੀਲਾ ਚੁੱਕਿਆ। ਪਤੀਲਾ ਪਾਣੀ ਦਾ ਭਰਿਆ ਹੋਇਆ ਸੀ। ਉਸ ਨੂੰ ਵੀ ਸਹਿਜ ਨਾਲ ਚੌਂਕੇ ਉੱਤੇ ਹੀ ਡੋਲ੍ਹ ਦਿੱਤਾ, ਪਰ ਚੁੱਲ ਚੁੱਲ ਤੱਕ ਦੀ ਆਵਾਜ਼ ਪੈਦਾ ਨਹੀਂ ਹੋਣ ਦਿੱਤੀ। ਬਿਨਾਂ ਭੋਰਾ ਖੜਾਕ ਕਰਨ ਦੇ ਉਸ ਪਤੀਲਾ ਬਾਲਟੀ 'ਚ ਰੱਖ ਲਿਆ ਅਤੇ ਬਾਲਟੀ ਦਾ ਕੁੰਡਾ ਫੜ ਕੇ ਕਦਮਾਂ ਪੁੱਟ ਲਿਆ। ਮੈਂ ਅੰਦਾਜ਼ਾ ਲਾਇਆ ਬੜਾ ਸਬਰ ਵਾਲਾ ਹੈ ਬਈ, ਜਿਵੇਂ ਬਹੁਤ ਹੀ ਥੋੜ੍ਹੀ ਲੋੜ ਖੁਣੋਂ ਥੁੜਿਆ ਬੈਠਾ ਸੀ। ਮੈਂ ਬਿਜਲੀ ਦੀ ਫੁਰਤੀ ਨਾਲ ਚੋਰ ਅਤੇ ਨਾਕੇ ਵਿਚਕਾਰ ਆ ਖਲੋਤਾ। ਦੋਸਤਾ, ਨੱਠਣ ਦੀ ਕੋਸ਼ਿਸ਼ ਨਾ ਕਰੀਂ, ਤੇਰੇ ਸੱਟ ਵੱਜੂਗੀ ਨਹੀਂ ਤਾਂ, ਮੈਂ ਹੌਲੀ ਤੇ ਤਸੱਲੀ ਨਾਲ ਆਖਿਆ। ਚੋਰ ਅਸਲੋਂ ਮੇਰੀ ਮਾਰ ਵਿੱਚ ਸੀ। ਉਸ ਦੇ ਬਚ ਨਿਕਲਣ ਲਈ ਦੋ ਹੀ ਰਾਹ ਸਨ, ਕੱਚੀ ਕੰਧ ਟੱਪ ਜਾਣਾ ਜਾਂ ਪੌੜੀ ਚੜ੍ਹ ਕੇ ਕੋਠੇ ਤੋਂ ਛਾਲ ਮਾਰ ਦੇਣਾ, ਜਿਨ੍ਹਾਂ ਨੂੰ ਪਾਰ ਕਰ ਜਾਣ ਦੀ ਹਾਲਤ ਵਿੱਚ ਹੁਣ ਉਹ ਨਹੀਂ ਸੀ ਰਿਹਾ। ਉਸ ਦੇ ਬਰਤਨ ਚੁੱਕਣ ਨੇ ਸਾਬਤ ਕਰ ਦਿੱਤਾ ਕਿ ਇਹ ਚੋਰ ਡੱਬ ਦਾ ਹਥਿਆਰ ਰੱਖਣ ਵਾਲਾ ਨਹੀਂ ਹੈ ਜਿਸ ਤੋਂ ਕਿਸੇ ਤਰ੍ਹਾਂ ਦਾ ਡਰ ਆਵੇ। ਮੈਨੂੰ ਜਾਪਿਆ ਚੋਰ ਮੇਰੇ ਬੋਲ ਸੁਣ ਕੇ ਮਿੱਟੀ ਹੋ ਗਿਆ।
ਨੱਠਣਾ ਤਾਂ ਕਿਤੇ, ਉਸ ਦੇ ਕਦਮ ਪੁੱਟਣਾ ਵੀ ਭਾਰੀ ਹੋ ਰਿਹਾ ਸੀ। ਉਸ ਬਾਲਟੀ ਭੁੰਜੇ ਰੱਖ ਦਿੱਤੀ ਤੇ ਕੁੰਡਾ ਛੱਡਦਿਆਂ ਮੱਧਮ ਆਵਾਜ਼ ਵੀ ਪੈਦਾ ਨਾ ਹੋਣ ਦਿੱਤੀ। ਸ਼ਾਇਦ ਉਹ ਚੋਰੀ ਨੂੰ ਸਮੋਏ ਜਾਣ ਦੀ ਬੇਨਤੀ ਵਿੱਚ ਸੀ। ਉਹ ਦੋ ਸ਼ਬਦ ਵੀ ਨਾ ਬੋਲ ਸਕਿਆ। ਮੈਂ ਦੋ ਕਦਮਾਂ ਪੁੱਟ ਕੇ ਉਸ ਦੇ ਨੇੜੇ ਹੋ ਗਿਆ ਤੇ ਉਸ ਦੇ ਮੋਢੇ ਤੇ ਹੱਥ ਰੱਖਦਿਆਂ ਹੈਰਾਨੀ ਨਾਲ ਪੁੱਛਿਆ, "ਓਏ, ਤੂੰ ਬਚਨਾ ਏਂ?" ਬਚਨੇ ਤੋਂ ਹਾਂ ਵੀ ਨਾ ਆਖੀ ਗਈ। ਉਸ ਦਾ ਸੰਘ ਅਸਲੋਂ ਖੁਸ਼ਕ ਹੋ ਚੁੱਕਾ ਸੀ। ਉਸ ਨੂੰ ਆਪਣੇ ਕੁਕਰਮਾਂ ਉੱਤੇ ਕਿੰਨਾ ਪਛਤਾਵਾ ਸੀ। ਮੈਂ ਉਸ ਦੀ ਮਾਨਸਿਕਤਾ ਨੂੰ ਬੜੇ ਚਿਰ ਤੋਂ ਜਾਣਦਾ ਸੀ। ਸ਼ਾਇਦ ਉਹ ਇਸ ਸਮੇਂ ਧਰਤੀ ਵਿੱਚ ਨਿੱਘਰਨਾ ਵੀ ਨਹੀਂ ਚਾਹੁੰਦਾ ਸੀ। ਆਖਰ ਅਜਿਹੀ ਕੀ ਔਖ ਆ ਗਈ? ਮੈਂ ਉਸ ਦਾ ਗਮ ਹੌਲਾ ਪਾਉਣ ਲਈ ਹਮਦਰਦੀ ਨਾਲ ਉਸ ਦਾ ਮੋਢਾ ਹਲੂਣਿਆ। ਉਹ ਦੱਸੇ ਤਾਂ ਕੀ ਦੱਸੇ, ਬੋਲੇ ਤਾਂ ਕੀ ਬੋਲੇ? ਉਸ ਦੇ ਅੰਦਰਲਾ ਘੋਲ ਇੱਕ ਹੱਥ ਨੂੰ ਕਟਾਰ ਬਣਾ ਕੇ ਛਾਤੀ ਵਿੱਚੋਂ ਦਿਲ ਧੂਹ ਲੈਣਾ ਅਤੇ ਦੂਜੇ ਨੂੰ ਕੁਹਾੜੀ ਬਣਾ ਕੇ ਦਿਮਾਗ ਪਾੜ ਲੈਣਾ ਚਾਹੁੰਦਾ ਸੀ। ਮੈਂ ਉਸ ਨੂੰ ਇੱਕ ਬਾਂਹ ਦੇ ਕਲਾਵੇ ਵਿੱਚ ਲੈ ਕੇ ਨਾਲ ਤੋਰ ਲਿਆ। ਇਨਕਾਰ ਕਰ ਦੇਣ ਦੀ ਉਸ ਵਿੱਚ ਸ਼ਕਤੀ ਨਹੀਂ ਸੀ। ਬਾਲਟੀ ਅਤੇ ਪਤੀਲੇ ਦੀ ਮਾਲੀਅਤ ਤੋਂ ਮੈਂ ਉਸ ਦੀ ਲੋੜ ਦਾ ਖੁਦ ਹੀ ਅੰਦਾਜ਼ਾ ਲਾ ਲਿਆ। ਬਰਾਂਡੇ 'ਚ ਮੇਰੀ ਪੈਂਟ ਟੰਗੀ ਪਈ ਸੀ। ਉਹਦੇ ਵਿੱਚ ਦਸਾਂ ਦਾ ਇੱਕੋ ਇੱਕ ਨੋਟ ਸੀ, ਜਿਹੜਾ ਕਿ ਮੈਂ ਕੱਢ ਕੇ ਬਚਨੇ ਨੂੰ ਦੇ ਦਿੱਤਾ। ਰੱਖ ਲੈਣ ਜਾਂ ਇਨਕਾਰ ਕਰ ਦੇਣ ਦੀ ਵੀ ਉਸ ਨੂੰ ਹੋਸ਼ ਨਹੀਂ ਸੀ। "ਦੋਸਤਾ, ਜਿਸ ਤਰ੍ਹਾਂ ਤੂੰ ਆਇਆ ਹੈ ਨਾ, ਉਸੇ ਤਰ੍ਹਾਂ ਚੁੱਪਚਾਪ ਮੁੜ ਜਾ।" ਮੈਂ ਹੱਥ ਦਾ ਇਸ਼ਾਰਾ ਕੀਤਾ। ਉਸਨੇ ਬਹੁਤ ਲੰਬਾ ਸਾਹ ਲਿਆ ਤੇ ਅੱਖਾਂ ਮੀਟ ਕੇ ਸਿਰ ਝਟਕਿਆ। ਸ਼ਾਇਦ ਉਹ ਭੁੱਬ ਮਾਰਨੀ ਚਾਹੁੰਦਾ ਸੀ, ਕਿਉਂਕਿ ਦਿਲ ਦਿਮਾਗ ਨਾਲ ਮੈਂ ਉਸ ਦੀ ਰੂਹ ਤੇ ਜ਼ਮੀਰ ਦਾ ਕਤਲ ਹੀ ਕਰ ਸੁੱਟਿਆ ਸੀ। ਮੈਨੂੰ ਯਕੀਨ ਸੀ, ਜੇ ਮੈਂ ਉਸ ਨੂੰ ਡਾਂਗ ਨਾਲ ਭੰਨਦਾ, ਉਸ ਨੂੰ ਭੋਰਾ ਪੀੜ ਨਹੀਂ ਹੋਣੀ ਸੀ। ਪੰਚਾਇਤ ਜਾਂ ਪੁਲਿਸ ਦੇ ਹਵਾਲੇ ਕਰ ਦਿੰਦਾ ਤਾਂ ਉਸ ਵਾਲ ਜਿੰਨਾ ਦੁੱਖ ਮਹਿਸੂਸ ਨਹੀਂ ਸੀ ਕਰਨਾ। ਪਰ ਇਸ ਵੇਲੇ ਉਸ ਦੀ ਰੂਹ ਤੇ ਜ਼ਮੀਰ ਦਾ ਕੀਮਾ ਹੋਇਆ ਪਿਆ ਸੀ। ਮਨੁੱਖਤਾ ਦੀ ਸੂਖਮ ਤੋਂ ਸੂਖਮ ਚੇਤਨਤਾ ਵੀ ਉਸ ਦੀ ਵੇਦਨਾ ਦਾ ਸਹੀ ਅਨੁਮਾਨ ਨਹੀਂ ਲਾ ਸਕਦੀ ਸੀ। ਉਸ ਨੇ ਬੜੀ ਮੁਸ਼ਕਲ ਨਾਲ ਕਦਮਾਂ ਪੁੱਟੀਆਂ। ਉਹ ਵਿਹੜੇ ਦੇ ਅੱਧ ਵਿੱਚ ਹੀ ਗਿਆ ਸੀ ਕਿ ਮੈਂ ਉਸ ਨੂੰ ਫੇਰ ਰੋਕ ਲਿਆ। "ਨਹੀਂ, ਕੰਧ ਤੋਂ ਨਹੀਂ। ਜੇ ਤੈਨੂੰ ਕਿਸੇ ਨੇ ਕੰਧ ਤੋਂ ਉਤਰਦੇ ਨੂੰ ਵੇਖ ਲਿਆ, ਉਹ ਤੈਨੂੰ ਚੋਰ ਸਮਝੂਗਾ।" ਮੈਂ ਘਰਾੜੇ ਮਾਰ ਰਹੀ ਸ਼੍ਰੀਮਤੀ ਦੇ ਸਿਰਹਾਣਿਓਂ ਕੁੰਜੀਆਂ ਚੁੱਕੀਆਂ ਅਤੇ ਗਲੀ ਦਾ ਫਾਟਕ ਖੋਲ੍ਹ ਦਿੱਤਾ। ਬਚਨਾ ਚਲਿਆ ਤਾਂ ਗਿਆ, ਪਰ ਮੈਨੂੰ ਉਸ ਦੀ ਭਾਵੁਕ ਚੁੱਪ ਤੋਂ ਡਰ ਲੱਗਣ ਲੱਗਿਆ। ਮੈਂ ਤ੍ਰਭਕ ਹੀ ਗਿਆ ਜਦ ਤੀਜੇ ਦਿਨ ਸੁਣਿਆ ਕਿ ਬਚਨਾ ਮਰਨ ਕਿਨਾਰੇ ਪਿਆ ਹੈ। ਮੈਂ ਕਾਹਲੀ ਨਾਲ ਉਸ ਦੇ ਘਰ ਨੂੰ ਤੁਰ ਪਿਆ। ਬਚਨਾ ਸ਼ਰਨਾਰਥੀ ਸੀ। ਕਦੇ ਉਹ ਮਿੰਟਗੁਮਰੀ ਵਿੱਚ ਕਿਸੇ ਸਰਦਾਰ ਦਾ ਰਾਹਕ ਸੀ। 47 ਦੇ ਰੌਲੇ-ਗੌਲੇ ਸਮੇਂ ਉਸ ਦੀ ਖੂਬਸੂਰਤ ਵਹੁਟੀ ਉਸ ਜਗੀਰਦਾਰ ਸਰਦਾਰ ਨੇ ਖੋਹ ਲਈ ਸੀ।
ਤਾਰੋ ਪਹਿਲਾਂ ਵੀ ਬਦਕਾਰ ਸੀ। ਉਸ ਦੇ ਖੋਹੀ ਜਾਣ ਦਾ ਬਚਨੇ ਨੂੰ ਬਹੁਤਾ ਦੁੱਖ ਨਾ ਹੋਇਆ। ਉਹ ਆਪਣੀ ਬੁੱਢੀ ਮਾਂ ਨਾਲ ਹਿੰਦੁਸਤਾਨ ਆ ਗਿਆ। ਕੋਲ 3 ਕੌਡੀਆਂ ਵੀ ਨਹੀਂ ਸਨ ਬਚੀਆਂ, ਖਾਲੀ ਹੱਥ ਆਇਆ ਸੀ। 2-3 ਮਹੀਨੇ ਕਿਸੇ ਕੈਂਪ ਵਿੱਚ ਖੁਆਰ ਹੋਣ ਪਿੱਛੋਂ ਹੀ ਉਹ ਹਮੇਸ਼ਾ ਲਈ ਸਾਡੇ ਪਿੰਡ ਆ ਵਸਿਆ ਸੀ। ਥੋੜ੍ਹੇ ਦਿਨਾਂ ਪਿੱਛੋਂ ਹੀ ਉਸ ਦੀ ਮਾਂ ਬਿਮਾਰ ਪੈ ਗਈ। ਮੁਫਤ ਦੀ ਇਮਦਾਦੀ ਦਵਾਈ ਨਾਲ ਉਸ ਨੂੰ ਆਰਾਮ ਨਾ ਆਇਆ। ਉਸ ਨੂੰ ਮਿਆਦੀ ਬੁਖਾਰ ਸੀ ਜਿਹੜਾ ਵਿਗੜ ਚੁੱਕਿਆ ਸੀ। ਥੋੜ੍ਹੇ ਦਿਨਾਂ ਦੀ ਜਾਣ ਪਛਾਣ ਵਾਲੇ ਬੰਦਿਆਂ ਕੋਲੋਂ ਉਸਨੇ ਸਹਾਇਤਾ ਮੰਗੀ। ਉਹ ਨਾ ਜਾਣਦਾ ਹੋਇਆ ਵੀ ਮੇਰੇ ਕੋਲ ਆਇਆ, ਪਰ ਮੈਨੂੰ ਉਸਦੀ ਮੰਗਤੀ ਸ਼ਕਲ ਤੋਂ ਨਫ਼ਰਤ ਜਾਗ ਪਈ ਤੇ ਕੁਝ ਦਿਨੋਂ ਮੈਂ ਸਿਰ ਫੇਰਤਾ। ਸ਼ਾਮ ਵੇਲੇ ਮੈਨੂੰ ਕਿਸੇ ਨੇ ਦੱਸਿਆ ਕਿ ਬਚਨੇ ਦੀ ਮਾਂ ਸਖਤ ਬਿਮਾਰ ਹੈ। ਮੈਨੂੰ ਖਿਆਲ ਆਇਆ, ਬਹਾਨਾ ਲਾ ਕੇ ਨਹੀਂ ਮੰਗ ਰਿਹਾ ਸੀ। ਮੈਂ ਦੱਸਣ ਵਾਲੇ ਸਾਥੀ ਦੇ ਨਾਲ ਬਚਨੇ ਦੇ ਘਰ ਗਿਆ, ਜਿਹੜਾ ਪਾਕਿਸਤਾਨ ਚਲੇ ਗਏ ਮੁਸਲਮਾਨ ਦਾ ਵਾੜਾ ਜਿਹਾ ਹੋ ਕੇ ਰਹਿ ਗਿਆ ਸੀ। ਸੱਚਮੁੱਚ ਹੀ ਬਚਨੇ ਦੀ ਮਾਂ ਮਰਨ ਕਿਨਾਰੇ ਪਈ ਸੀ। ਮੈਂ ਆਪਣੇ ਸਾਥੀ ਨੂੰ ਡਾਕਟਰ ਲੈ ਆਉਣ ਲਈ ਤੋਰ ਦਿੱਤਾ, ਪਰ ਡਾਕਟਰ ਦੇ ਆਉਣ ਤੋਂ ਪਹਿਲਾਂ ਹੀ ਵਿਚਾਰੀ ਬਿਰਧ ਮਾਤਾ ਚਲਾਣਾ ਕਰ ਗਈ। ਮੈਂ ਖੱਫਣ ਮੰਗਵਾ ਦਿੱਤਾ। ਉਂਝ ਮੇਰੀ ਜ਼ਮੀਰ ਮੈਨੂੰ ਅੰਦਰੋਂ ਤੋੜ ਰਹੀ ਸੀ ਕਿ ਖੱਫਣ ਵਾਲੇ 8-9 ਰੁਪਈਆਂ ਨਾਲੋਂ ਜੇ ਵੇਲੇ ਸਿਰ ਦਵਾਈ ਲਿਆਂਦੀ ਜਾਂਦੀ ਤਾਂ ਸ਼ਾਇਦ ਮਾਤਾ ਬਚ ਰਹਿੰਦੀ। ਬਚਨੇ ਦੀ ਮਾਂ ਮਰ ਜਾਣ ਪਿੱਛੋਂ ਮੈਨੂੰ ਉਸ ਨਾਲ ਵਧੇਰੇ ਹਮਦਰਦੀ ਜਾਗ ਪਈ ਅਤੇ ਇੱਕ ਨੀਮ ਦੋਸਤ ਦੀ ਹੈਸੀਅਤ ਵਿੱਚ ਉਸ ਦੀ ਮਾੜੀ ਮੋਟੀ ਮਦਦ ਕਰਦਾ ਰਿਹਾ। ਅਨਪੜ੍ਹ ਬਚਨੇ ਨੂੰ ਪਿੰਡ ਵਿੱਚ ਟੁੱਟਵੀਂ ਦਿਹਾੜੀ ਬਿਨਾਂ ਕੋਈ ਖਾਸ ਕੰਮ ਨਾ ਮਿਲ ਸਕਿਆ ਤੇ ਟੁੱਟਵੀਂ ਦਿਹਾੜੀ ਨਾਲ ਉਸ ਦਾ ਇੱਕ ਡੰਗ ਵੀ ਸੁਖਾਲਾ ਨਹੀਂ ਸੀ ਲੰਘਦਾ। ਉਸ ਨੇ ਅਤੀ ਔਖੇ ਸਮੇਂ ਲਾਲੇ ਤੋਂ 20 ਸੇਰ ਗੁੜ ਉਧਾਰ ਲੈ ਕੇ ਸ਼ਰਾਬ ਦੇ ਘੜੇ ਪਾ ਦਿੱਤੇ। ਇਹ ਧੰਦਾ ਕਦੇ ਉਹ ਆਪਣੇ ਸਰਦਾਰ ਲਈ ਮਿੰਟਗੁਮਰੀ ਵਿੱਚ ਕਰਿਆ ਕਰਦਾ ਸੀ। ਸ਼ਰਾਬ ਦੇ ਚਾਰੇ ਘੜੇ ਚੰਗੇ ਉੱਠ ਆਏ ਤੇ ਫਿਰ ਉਸ ਦੀ ਸੋਹਣੀ ਗੁਜ਼ਰ ਹੋਣੀ ਸ਼ੁਰੂ ਹੋ ਗਈ। ਚੰਗੀ ਸ਼ਰਾਬ ਦੇਣ ਕਾਰਨ ਉਸ ਦੀਆਂ ਖਾਂਦੇ ਪੀਂਦੇ ਸਰਦਾਰਾਂ ਨਾਲ ਯਾਰੀਆਂ ਪੈ ਗਈਆਂ। ਪੁਲਿਸ ਦੇ ਛਾਪੇ ਨੇ ਉਹਨੂੰ ਇੱਕ ਵਾਰ ਧਰ ਲਿਆ, ਪਰ ਉਸ ਦੇ ਯਾਰਾਂ ਨੇ ਕਹਿ ਸੁਣ ਕੇ ਛੁਡਾ ਲਿਆ। ਦੂਜੀ ਵਾਰ ਦੇ ਛਾਪੇ ਵਿੱਚ ਉਸ ਨੂੰ ਜੁਰਮਾਨਾ ਹੋਇਆ ਤੇ ਤੀਜੀ ਵਾਰ ਜੇਲ੍ਹੋਂ ਆ ਕੇ ਉਸ ਨੇ ਅਫੀਮ ਵੇਚਣ ਦਾ ਧੰਦਾ ਵੀ ਸ਼ੁਰੂ ਕਰ ਲਿਆ। ਨਾਲ ਦੇ ਪਿੰਡ ਵਾਲੇ ਸ਼ਰਾਬ ਤੇ ਅਫੀਮ ਦੇ ਠੇਕੇਦਾਰ ਉਸ ਉੱਤੇ ਬਹੁਤ ਔਖੇ ਸਨ। ਉਹਨਾਂ ਭੇਤੀ ਨੂੰ ਪੈਸੇ ਚਾੜ੍ਹ ਕੇ ਦਰੋਗੇ ਰਾਹੀਂ ਛਾਪਾ ਮਰਵਾਇਆ। ਬਚਨੇ ਦੇ ਅੰਦਰੋਂ ਸ਼ਰਾਬ ਨਾਲ ਅਫੀਮ ਦੀ ਇੱਟ ਵੀ ਫੜੀ ਗਈ। ਅਫੀਮ ਦੇ ਰੁਪਏ ਸਿਰ ਪੈ ਗਏ, ਮੁਕੱਦਮੇ ਤੇ ਵੱਖ ਲੱਗੇ ਤੇ ਐਤਕੀਂ ਜੇਲ੍ਹ ਵੀ 9 ਮਹੀਨੇ ਦੀ ਹੋ ਗਈ। ਅਫੀਮ ਦਾ ਧੰਦਾ ਸ਼ੁਰੂ ਕਰਨ ਤੋਂ ਲੈ ਕੇ ਅੱਜ ਤੱਕ ਉਹ ਅਫੀਮ ਖਾਂਦਾ ਆਇਆ ਸੀ, ਜਿਹੜੀ ਜੇਲ੍ਹ ਵਿੱਚ ਵੀ ਵਿੰਗੇ ਟੇਢੇ ਤਰੀਕੇ ਨਾਲ ਪਹੁੰਚ ਜਾਂਦੀ ਸੀ। ਉਹ ਇੱਕ ਤਰ੍ਹਾਂ ਨਾਲ ਪੱਕਾ ਅਮਲੀ ਬਣ ਚੁੱਕਾ ਸੀ।
ਜੇਲ੍ਹੋਂ ਆ ਕੇ ਉਸਨੇ ਫਿਰ ਸ਼ਰਾਬ ਦਾ ਡਰੰਮ ਪਾਤਾ। ਉਸ ਦਾ ਪੰਜਾਬੀ ਕਹਾਵਤ "ਪਾਣੀ ਦੀ ਮਾਰੀ ਪਾਣੀ ਨਾਲ ਹੀ ਹਰੀ ਹੋਏਗੀ" ਵਿੱਚ ਪੂਰਨ ਵਿਸ਼ਵਾਸ ਸੀ। ਪਰ ਕਰਜ਼ਾ ਉਸ ਸਿਰ ਬਹੁਤ ਹੋ ਚੁੱਕਾ ਸੀ। ਉਸ ਦੀ ਹਾਲਤ ਜੇਲ੍ਹ ਨਾਲੋਂ ਵੀ ਭੈੜੀ ਪੈ ਚੁੱਕੀ ਸੀ। ਲਗਾਤਾਰ ਅਫੀਮ ਨੇ ਉਸ ਨੂੰ ਕੰਮਹੀਣ ਬਣਾ ਕੇ ਰੱਖ ਦਿੱਤਾ। ਆਰਥਿਕ ਹਾਲਤ ਪੁੱਜ ਕੇ ਮਾੜੀ ਹੋ ਜਾਣ ਕਾਰਨ ਉਸ ਦੇ ਆਲੇ-ਦੁਆਲੇ ਮੁਫ਼ਤ ਦੀ ਸ਼ਰਾਬ ਅਤੇ ਅਫੀਮ ਖਾਣ ਵਾਲਿਆਂ ਦੀਆਂ ਯਾਰੀਆਂ ਵੀ ਪਤਲੀਆਂ ਪੈ ਗਈਆਂ। ਭਾਦੋਂ ਦੀਆਂ ਲਗਾਤਾਰ ਬਾਰਸ਼ਾਂ ਵਿੱਚ ਉਸ ਦਾ ਡਰੰਮ ਵਹਿ ਗਿਆ। ਉਸ ਵਿੱਚ ਖਟਾਸ ਭਰ ਗਈ। ਫਿਰ ਉਸ ਭਾਂਡੇ ਚੁੱਕਣ ਵਾਲੀ ਵਾਰਦਾਤ ਕਰ ਲਈ, ਜਿਸ ਨੂੰ ਮੈਂ ਬਾਹਰ ਲੋਕਾਂ ਵਿੱਚ ਜ਼ਾਹਰ ਨਹੀਂ ਸੀ ਹੋਣ ਦਿੱਤਾ। ਭਾਵੇਂ ਸ਼ਰਾਬ ਤੇ ਅਫੀਮ ਵੇਚਣਾ ਕਾਨੂੰਨੀ ਤੇ ਅਖਲਾਕੀ ਤੌਰ 'ਤੇ ਘੱਟ ਜੁਰਮ ਨਹੀਂ ਸੀ, ਪਰ ਫਿਰ ਵੀ ਮੈਂ ਬਚਨੇ ਨੂੰ ਚੋਰ ਪੁਕਾਰਿਆ ਜਾਣਾ ਨਹੀਂ ਸੀ ਸੁਣ ਸਕਦਾ। ਜਿਉਂ ਹੀ ਮੈਂ ਉਸ ਦੇ ਵਾੜੇ ਪਹੁੰਚਿਆ ਤਾਂ ਮੈਨੂੰ ਉਸ ਦੀ ਮਰਨ ਕਿਨਾਰੇ ਪਈ ਮਾਂ ਯਾਦ ਆ ਗਈ। ਬਚਨੇ ਦੀ ਬੁਰੀ ਹਾਲਤ ਸੀ। ਕਮੀਜ਼ ਮੈਲ ਨਾਲ ਭਰੀ ਹੋਈ, ਵਾਲ ਖਿੱਲਰੇ ਅਤੇ ਅੱਖਾਂ ਪਾਟ-ਪਾਟ ਜਾਂਦੀਆਂ ਸਨ। ਉਸ ਨੂੰ ਟੱਟੀਆਂ ਲੱਗੀਆਂ ਹੋਈਆਂ ਸਨ। "ਬਚਨਿਆ, ਕੀ ਹਾਲ ਹੈ ਤੇਰਾ?" ਮੈਂ ਹਮਦਰਦੀ ਨਾਲ ਪੁੱਛਿਆ ਸੀ। "ਕੱਲ੍ਹ ਨਾਲੋਂ ਅੱਜ ਮੇਰਾ ਚਿੱਤ ਤਕੜਾ ਹੈ ਅਤੇ ਹੁਣ ਹੋਰ ਵੀ ਤਕੜਾ ਹੋ ਜੂਗਾ।" ਭਾਵੇਂ ਉਸ ਦਾ ਬੋਲ ਇੱਕ ਰੋਗੀ ਤੇ ਅਮਲੀ ਦਾ ਸੀ, ਪਰ ਔਖ ਵਿੱਚ ਵੀ ਉਸ ਦਾ ਚਿਹਰਾ ਅਰੋਗ ਜਾਪਦਾ ਸੀ। "ਨਾ ਤੈਨੂੰ ਕਿਵੇਂ ਪਤਾ ਹੈ?" ਮੈਂ ਪੁੱਛਿਆ ਸੀ। "ਮਰਨਾ ਹੁੰਦਾ ਤਾਂ ਉਸੇ ਰਾਤ ਹੀ ਮਰ ਜਾਂਦਾ, ਪਰ ਮੈਂ ਬਚ ਰਿਹਾ ਸੀ ਜੀ।" "ਉਹ ਕਿਵੇਂ?" "ਉਸ ਦਿਨ ਮੈਨੂੰ ਅਫੀਮ ਨਹੀਂ ਕਿਤੋਂ ਮਿਲੀ ਤੇ ਮੈਂ ਅੰਨ੍ਹਾ ਹੋਇਆ ਫਿਰਦਾ ਸੀ।" ਬਚਨੇ ਨੇ ਮੇਰੇ ਵੱਲ ਪਾਸਾ ਪਰਤ ਕੇ ਦੱਸਣਾ ਸ਼ੁਰੂ ਕੀਤਾ। "ਮੈਂ ਅਫੀਮ ਦੇ ਮਾਵੇ ਲਈ ਹੀ ਸਾਰੀ ਵਾਹ ਲਾਈ, ਤਰਲੇ ਲਏ, ਪਰ ਉਧਾਰੋਂ ਵੀ ਜਵਾਬ ਮਿਲ ਗਿਆ। ਜਿੰਦ ਮੇਰੀ ਟੁੱਟ-ਟੁੱਟ ਜਾਵੇ ਤੇ ਲੱਤਾਂ ਬਾਹਾਂ 'ਚ ਖੱਲੀਆਂ ਪੈ-ਪੈ ਜਾਣ। ਅਖੀਰ ਰਾਤ ਨੂੰ ਮੈਂ ਕੁਝ ਚੁੱਕ ਕੇ ਅਫੀਮ ਵਾਲੇ ਦੇ ਘਰ ਲੈ ਜਾਣ ਦੀ ਨੀਅਤ ਧਾਰ ਲਈ। ਕਈ ਥਾਂ ਦਾਅ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਵੀ ਕੰਮ ਰਾਸ ਨਾ ਆਇਆ। ਫਿਰਦਾ ਫਿਰਦਾ ਤੁਹਾਡੀ ਗਲੀ ਆ ਗਿਆ ਤੇ ਤੁਹਾਡੇ ਵਰਤਾਓ ਨੇ ਮੈਨੂੰ ਜਿਉਂਦੇ ਨੂੰ ਹੀ ਮਾਰ ਸੁੱਟਿਆ। ਮੈਂ 10 ਰੁਪਈਆਂ ਦੀ ਹੀ ਅਫੀਮ ਲੈ ਆਇਆ ਕਿ ਘੋਲ ਕੇ ਪੀ ਲੈਣੀ ਹੈ ਤੇ ਮਰ ਜਾਣਾ। ਪਰ ਮੈਂ 3 ਤੋਲੇ ਅਫੀਮ ਵੱਲ ਵੇਖ-ਵੇਖ ਕੇ ਦਿਨ ਚੜ੍ਹਾਤਾ। ਸੋਚਿਆ ਤੁਸੀਂ 10 ਰੁਪਏ ਮੈਨੂੰ ਮਰ ਜਾਣ ਲਈ ਨਹੀਂ ਦਿੱਤੇ, ਪੈਰਾਂ 'ਤੇ ਖਲੋਣ ਲਈ ਮਦਦ ਕੀਤੀ ਹੈ। ਮੈਂ ਸੰਤੇ ਨੂੰ ਉਸ ਦੀ ਅਫੀਮ ਜਿਉਂ ਦੀ ਤਿਉਂ ਮੋੜ ਆਇਆ ਅਤੇ ਤੁਹਾਡਾ ਨੋਟ ਵਾਪਸ ਲੈ ਆਇਆ। ਉਸ ਮੈਲੇ ਸਿਰਹਾਣੇ 'ਚ ਮਰੋੜਿਆ ਨੋਟ ਕੱਢ ਕੇ ਮੇਰੇ ਵੱਲ ਵਧਾ ਦਿੱਤਾ। ਮੈਂ ਇਸ ਨੂੰ ਕੀ ਕਰਾਂ? ਮੈਂ ਹੈਰਾਨ ਵੀ ਸੀ ਅਤੇ ਉਸ ਦੀ ਜ਼ਬਤ ਦੇ ਸਦਕੇ ਵੀ ਜਾ ਰਿਹਾ ਸਾਂ। ਤੁਹਾਡੀ ਬਹੁਤ ਮਿਹਰਬਾਨੀ। ਤੁਹਾਡਾ ਜ਼ਿੰਦਗੀ ਦੇਣ ਦਾ ਇਹ ਨਵਾਂ ਅਹਿਸਾਨ ਕਦੇ ਨਹੀਂ ਭੁੱਲਾਂਗਾ ਮੈਂ। ਉਸਨੇ ਲੰਮਾ ਸਾਹ ਭਰਿਆ। ਇਹ ਸਿਰਹਾਣੇ ਪਏ 10 ਰੁਪਏ ਮੈਨੂੰ ਚੁੱਭਦੇ ਨੇ। ਤੁਸੀਂ ਇਹਨਾਂ ਨੂੰ ਜ਼ਰੂਰ ਵਾਪਸ ਲੈ ਲਓ, ਕਿਤੇ ਮੇਰਾ ਮਨ ਫੇਰ ਕਮਜ਼ੋਰ ਨਾ ਪੈ ਜੇ। ਮੈਂ ਤੁਹਾਨੂੰ ਮਰਦਾਂ ਵਾਲਾ ਯਕੀਨ ਦਿਵਾਉਣਾ ਕਿ ਮੈਂ ਹੁਣ ਬਿਲਕੁਲ ਨਹੀਂ ਮਰਦਾ। ਮੈਂ ਜਿਵਾਂਗਾ, ਸਭ ਪੁੱਠੇ ਸਿੱਧੇ ਕੰਮ ਛੱਡ ਕੇ ਮਰਦਾਂ ਵਾਂਗ ਜਿਵਾਂਗਾ। ਮੈਂ ਲਿਸ਼ਕਦੀਆਂ ਅੱਖਾਂ ਨਾਲ ਉਸ ਦੇ ਦੋਵੇਂ ਹੱਥ ਘੁੱਟ ਕੇ ਫੜ ਲਏ। ਧੰਨਵਾਦ ਦੋਸਤੋ।